ਸਾਡੀ ਗੱਲ ਮਤਲਬ 25 ਕੁ ਦਿਨ ਹੋਈ ਸੀਗੀ ਸਾਡੀ ਗੱਲ।
ਨਾ ਨਾ, ਨਾ ਨਾ।
26ਵੇਂ ਦਿਨ।
जब हम आएंगे, गर्मी थोड़ी बढ़ जाएगी।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ ਜਾਣੇ? ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਨਾਲ ਜਾ ਕੇ ਪਹਿਲਾਂ ਸਬਸਕ੍ਰਾਈਬ ਕਰ ਲਓ। ਅੱਜ ਵਾਲੀ ਵੀਡੀਓ ਜਿਹੜੀ ਮੁਸ਼ਕੀ ਤੇ ਆ, ਮੁਸ਼ਕਪ੍ਰੀਤ ਤੇ ਮੱਝਪ੍ਰੀਤ ਤੇ ਆ। ਵੈਸੇ ਮੈਂ ਉਸ ਤੇ ਇਹ ਵੀਡੀਓ ਬਣਾਉਣੀ ਨਹੀਂ ਸੀ, ਪਰ ਉਹ ਖੁਦ ਹੀ ਮੈਸੇਜ ਕਰ ਕਰਕੇ ਬੰਦੇ ਨੂੰ ਪ੍ਰਵੋਕ ਕਰਦੀ ਆ, ਹਨਾ। ਤੁਸੀਂ ਮੇਰੀਆਂ ਜਿੰਨੀਆਂ ਵੀ ਵੀਡੀਓਜ਼ ਦੇਖੀਆਂ ਨੇ, ਕਿਸੇ 'ਚ ਮੈਂ ਕਿਸੇ ਨੂੰ ਬਦਦੁਆ ਨਹੀਂ ਦਿੱਤੀ, ਕਿਸੇ ਨੂੰ ਕੋਈ ਗਲਤ ਗਾਲਾਂ ਨਹੀਂ ਕੱਢੀਆਂ ਜਾਂ ਕੋਈ ਗਲਤ ਸ਼ਬਦ ਨਹੀਂ ਯੂਜ਼ ਕੀਤਾ। ਪਤਾ ਨਹੀਂ ਉਹਦੀ ਪਰਵਰਿਸ਼ ਹੀ ਇਹੋ ਜਿਹੀ ਹੋਈ ਆ, ਉਹ ਆਵਦੇ ਮਾਂ ਪਿਓ ਤੇ ਗਈ ਆ, ਹਨਾ, ਤਾਂ ਕਰਕੇ ਉਹ ਇਹੋ ਜਿਹੀ ਲੈਂਗੁਏਜ ਯੂਜ਼ ਕਰਦੀ ਹੈ, ਜਿਹੜੀ ਕਿ ਲੈਂਗੁਏਜ ਮੈਂ ਕਦੇ ਵੀ ਨਹੀਂ ਯੂਜ਼ ਕਰ ਸਕਦੀ, ਜਿਹੜੀ ਲੈਂਗੁਏਜ ਉਹਨੇ ਯੂਜ਼ ਕੀਤੀ ਆ। ਜਦੋਂ ਇਹਨੂੰ ਕੋਈ ਸੱਚੀਆਂ ਸੁਣਾਉਂਦਾ ਫਿਰ ਇਹਦੇ ਮਿਰਚ ਲੱਗਦੀ ਆ, ਪਰ don't worry, ਹਟਣਾ ਮੈਂ ਵੀ ਨਹੀਂ, ਤੂੰ ਜੋ ਮਰਜ਼ੀ ਕਰ ਲਾ। ਹਾਂਜੀ, ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ। ਤੁਹਾਡੇ ਸਾਹਮਣੇ ਬਹੁਤ ਇਹੋ ਜਿਹੀਆਂ ਗੱਲਾਂ ਆਉਣਗੀਆਂ ਜਿਹੜੀਆਂ ਤੁਸੀਂ ਸੁਣ ਕੇ ਵੀ ਹੈਰਾਨ ਹੋ ਜਾਓਗੇ। ਤੁਹਾਨੂੰ ਉਸ ਰਿਕਾਰਡਿੰਗ ਤੋਂ ਪਤਾ ਲੱਗ ਜੂਗਾ ਵੀ ਇਹ ਕਿੰਨੀ ਕੁ ਔਕਾਤ ਦੀ ਮਾਲਕਿਨ ਹੈ।
ਐਂਡ ਅੱਜ ਹੈਗੀ ਜੀ ਹੈਪੀ ਹੋਲੀ। ਐਂਡ ਬਹੁਤ ਯਾਨੀ ਕਿ ਅੱਜ ਦਾ ਦਿਨ ਤੋਂ ਯਾਦ ਆ ਗਿਆ ਕਿ ਅਸੀਂ ਪਿਛਲੀ ਵਾਰੀ ਮੁਕਤਸਰ ਸੀ, ਹਨਾ ਮੰਮੀ? ਕਿੰਨੀ ਵਧੀਆ ਹੋਲੀ ਮਨਾਈ ਸੀ। ਅੱਜ ਹੈ ਨਾ ਹੋਲੀ? ਹਾਂ, ਅੱਜ 13 ਤਰੀਕ, 14 14 ਅੱਜ ਹੋਲੀ ਹੈ ਕੱਲ ਹੋਲਾ ਮਹੱਲਾ, ਹਾਂ।
ਅੱਜ ਹੀ। ਤੇ ਕੱਲ ਹੋਲਾ ਮਹੱਲਾ।
ਅੱਛਾ, ਪਿਛਲੀ ਹੋਲੀ ਤੇ ਤੂੰ ਆਪਦੇ ਸਹੁਰੇ ਸੀਗੀ ਹਨਾ, ਤਾਂ ਪੂਰੇ ਰੰਗ ਲਾ ਕੇ ਆਈ ਆ ਉੱਥੇ, ਦੱਸੀ ਜਾਂਦਾ ਤੇਰੇ ਘਰ ਵਾਲਾ। ਖੜ ਜਾ ਤੂੰ, ਤੂੰ ਵੀ ਸੁਣ ਕੇ ਜਾਈਂ, ਲਾਸਟ ਤੇ ਕਲਿੱਪ ਲੱਗੀ ਹੋਈ ਆ।
ਟਾਈਮ ਯਾਨੀ ਕਿ ਜਿਵੇਂ ਤੁਸੀਂ ਲਾ ਲਓ ਤਕਰੀਬਨ 12 ਵਜੇ ਤੋਂ ਬਾਅਦ ਬਾਅਦ ਦੁਪਹਿਰਾਂ ਵੇਲੇ ਚਾਹੇ ਸ਼ਾਮ ਨੂੰ ਜ਼ਿਆਦਾਤਰ ਜਵਾਕ ਖੇਡਣਗੇ ਸਾਡੇ ਇੱਥੇ। ਦੇਖੋ ਕੌਣ ਆਹੋ, ਦੇਖੋ ਕੰਮ ਕਰਦਾ ਪਿਆ।
ਉਹਨੇ ਤਾਂ ਵਿਚਾਰੇ ਨੇ ਕੰਮ ਕਰਨਾ ਹੀ ਆ, ਮੂੰਹ ਲੁਕੋ ਲੁਕੋ ਕੇ ਤਾਂ ਉਹ ਕੰਮ ਕਰਦਾ, ਤੂੰ ਛੱਡਿਆ ਉਹਨੂੰ ਕਿਸੇ ਪਾਸੇ ਜੋਗਰਾ। ਬਾਕੀ ਤੂੰ ਕੀ ਜੀਭਾਂ ਜਿਹੀਆਂ ਕੱਢੀ ਜਾਂਦੀ ਨੂੰ, ਤੂੰ ਨਹੀਂ ਹੈਗੀ ਇੰਨੀ ਕਿਊਟ, ਨਾ ਬਣਿਆ ਕਰ। ਹਾਂ, ਇਹ ਕਿਤੇ ਜੀਭ ਕੱਢਦੀ ਦੀ ਨਾ ਕੂਲ ਲਿਪ ਡਿੱਗ ਜੂਗੀ ਬਾਹਰ।
ਹਾਂ, ਸੋਟੀ ਜਿਹੀ ਕਿਉਂ ਰੱਖੀ ਬੈਠਾ? ਅੱਛਾ, ਕੀ ਜੁਗਾੜਮੈਂਟ ਲਾਏ ਇਹਨਾਂ ਨੇ।
ਸੋਟੀ ਇਹਨਾਂ ਨੇ ਤਾਂ ਰੱਖੀ ਹੈ ਕੋਲੇ, ਇਹਨਾਂ ਨੂੰ ਆਇਆ ਵੀ ਜੇ ਹੁਣ ਤੋਂ ਦੁਬਾਰਾ ਪੈਰ ਪੱਟਿਆ ਕਰੋ ਨਾ, ਹੋ ਸਕਦਾ ਤੇਰੇ ਮੌਰਾਂ ਤੇ ਮਾਰਨ। ਕੀ ਪਤਾ ਮੱਤ ਦੇਤੀ ਹੋਵੇ ਕਿਸੇ ਨੇ ਵੀ ਆ ਸੋਟੀ ਰੱਖਿਆ ਕਰੋ ਕੋਲੇ ਆਪਦੇ। ਪਰ ਲੱਗਦਾ ਨਹੀਂ ਮੈਨੂੰ ਤੇਰੀ ਮਾਂ ਜਿਹੜੀ ਬਿਨਾਂ ਧੌਣ ਜੀ ਵਾਲੀ ਵੀ ਦੁਬਾਰਾ ਇਹਨਾਂ ਨੂੰ ਕੁਛ ਕਰਨ ਦੇਊਗੀ।
ये बड़ी अच्छी बात कही आप।
ਇਸ ਕਰਕੇ ਉਹਨਾਂ ਨੂੰ ਰਿਪਲਾਈ ਹੈ ਕਿ ਸਾਡੇ ਇੱਧਰ ਏਰੀਏ ਵਿੱਚ ਹਵੇਲੀ ਕਹਿੰਦੇ ਆ, ਮਾਲਵਾ ਵਿੱਚ ਵਾਲਾ। ਕਰੋ ਕਰੋ, ਵੈਰੀ ਗੁੱਡ।
ਲੈ ਦੱਸ, ਸੁੱਡਲ ਜੀ ਨਾ ਹੋਵੇ ਤਾਂ ਬੋਲਦੀ ਬੋਲਦੀ ਚੁੱਪ ਕਾਹਤੋਂ ਕਰ ਗਈ? ਹਾਂ ਹਾਂ, ਸਹੀ ਆ, ਤੇਰੇ ਮਾਲਵੇ ਸਹੁਰੇ ਆ ਨਾ, ਕਹਿ ਦੇ ਐਕਚੁਅਲੀ ਨਾ ਮੇਰੇ ਸਹੁਰਿਆਂ ਬੰਨੀ ਤੈਨੂੰ ਬਾੜਾ ਹੀ ਕਹਿੰਦੇ ਆ। ਜਿੱਥੇ ਤੂੰ ਆਪਦੀ ਜ਼ਿੰਦਗੀ ਦੇ ਹਸੀਨ 28 ਦਿਨ ਗੁਜ਼ਾਰ ਕੇ ਆਈ ਆ, ਉੱਥੇ ਬਾੜਾ ਹੀ ਕਹਿੰਦੇ ਆ।
ਲੱਗਾ ਰਹਿ, ਲੱਗਾ ਰਹਿ ਬਈ। ਦਿਖਦਾ ਪਿਆ।
ਮੈਂ ਵੀ ਘਰ ਦਾ ਕੰਮ ਕਰਦੀ ਆ। ਹਾਂ, ਛੋਟੇ ਹੁੰਦਿਆਂ ਨੇ ਬੜੀਆਂ ਮੌਜਾਂ ਲਈਆਂ, ਐਸ਼ਾਂ ਲਈਆਂ। ਕਰੋ ਕਰੋ ਹੁਣ ਕੰਮ। ਅੱਛਾ, ਇਹ ਐਦਾਂ ਬਣਾਇਆ ਰਲਾ।
ਕਿਹੜੀਆਂ ਛੋਟੇ ਹੁੰਦੇ ਮੌਜਾਂ ਲਈਆਂ ਤੂੰ? ਮਾੜਾ ਜਿਹਾ ਐਕਸਪਲੇਨ ਕਰੀਂ। ਛੋਟੀ ਹੁੰਦੀ ਤਾਂ ਤੂੰ ਘਰੋਂ ਹੀ ਭੱਜ ਗਈ ਸੀਗੀ, ਤੇ ਫਿਰ ਮੌਜਾਂ ਕਿਹੜੇ ਵੇਲੇ ਲੈ ਗਈ ਤੂੰ ਬਚਪਨ ਦੀਆਂ? ਜਿਹੜੀ ਉਮਰ 'ਚ ਜਵਾਕਾਂ ਨੂੰ ਸੁਰਤ ਆਉਂਦੀ ਆ ਨਾ, ਉਸ ਉਮਰ ਤੱਕ ਤਾਂ ਤੂੰ 35 ਸਾਲ ਵਾਲੀ ਐਕਸਪੀਰੀਅੰਸ ਲਿਆਈ ਆਪਦਾ।
ਗੌਡ, ਇੰਨੀ ਵੈਟ ਕਰ ਲਿਆ।
ਨੂੰ ਪਰ ਮੇਰੇ ਸਿਰ ਤੇ ਪਈ ਸਾਨੂੰ, ਮੈਂ ਇੱਥੇ ਰਹਿਣ ਨਹੀਂ ਦਿੰਦੀ ਆ ਭਰਾਵਾ, ਤੂੰ ਕੰਮ ਕਰ ਆਪਦਾ। ਹਾਂਜੀ ਐਵਰੀਵਨ, ਉਹਨਾਂ ਨੇ ਨਾ ਪਤਾ ਨਹੀਂ ਕੀ ਬਣਾਇਆ ਕੁਛ ਤੇ ਉਹਦੇ ਨਾਲ ਪੱਠੇ ਰਲਾਂਦਾ ਏ ਬੋਬੀ। ਇਹ ਕੀ ਹੋ ਰਿਹਾ? ਅੱਛਾ ਮੰਮਾ ਲੈ।
ਤੇਰੀ ਮਾਂ ਦਾ ਸਿਰ ਹੋ ਰਿਹਾ, ਜਿਹੜੀ ਹਾਲੇ ਤੱਕ ਵੀ ਤੈਨੂੰ ਹਟਾਉਂਦੀ ਨਹੀਂ ਹੈਗੀ। ਤੇਰੇ ਵਰਗੀ ਤੇ ਤਾਂ ਉੱਠਦੀ ਤੇ ਹੱਥ 'ਚ ਝਾੜੂ ਫੜਾਇਆ ਹੋਵੇ ਬਿਨਾਂ ਚਾਹ ਦਿੱਤੇ, ਤੇਰੇ ਵਰਗੀਆਂ ਤਾਂ ਫਿਰ ਠੀਕ ਆਉਂਦੀਆਂ ਨੇ। ਪਰ ਉਹਨੂੰ ਵੀ ਕੀ ਸ਼ਰਮ ਸੰਗ ਹੋਊਗੀ, ਲੋਕਾਂ ਦੀਆਂ ਆਈਡੀਆਂ ਥੱਲੇ ਆ ਕਮੈਂਟ ਕਰਦੀ ਆ। ਆਹੀ ਤੂੰ ਆਦੀ ਹਰਕਤ ਭੱਜਣ ਵਾਲੀ ਕਿਸੇ ਖਾਨਦਾਨੀ ਘਰ 'ਚ ਕੀਤੀ ਹੁੰਦੀ ਨਾ, ਤੇ ਤੇਰੇ ਟੋਟੇ ਕਰਕੇ ਨਾ ਤੈਨੂੰ ਰਾਜ ਕਨਾਲ 'ਚ ਸਿੱਟ ਦਿੰਦੇ। ਜਾਂ ਤਾਂ ਫਿਰ ਤੇਰੇ ਵਰਗੀ ਦੀ ਚਾਹ ਪਾਈ ਹੁੰਦੀ ਤੜਕੇ ਦਾਣੇ 'ਚ, ਉਦੋਂ ਬਾਅਦ ਤੇਰੇ ਵਰਗੀ ਨੂੰ ਝਾੜੂ ਫੜਾਇਆ ਹੁੰਦਾ, ਝਾੜੂ ਤੋਂ ਵਿਹਲੇ ਹੁੰਦੀ ਤਾਂ ਕੱਪੜੇ ਫੜਾਏ ਹੁੰਦੇ ਵੀ ਇਹ ਧੋ ਹੁਣ, ਉਸ ਤੋਂ ਬਾਅਦ ਕੋਈ ਹੋਰ ਕੰਮ ਕਰਾਇਆ ਹੁੰਦਾ ਤੇ ਤੂੰ ਭੱਜਦੀ ਕਿ ਤੇਰਾ ਜੀ ਜਾਣਦਾ। ਬਾਕੀ ਤੇਰੀ ਮਾਂ ਨੂੰ ਕੀ ਸੰਗ ਸ਼ਰਮ ਆ, ਮੈਨੂੰ ਤਾਂ ਐਂ ਲੱਗਦਾ ਉਹ ਵੀ ਤੇਰੇ ਵਾਂਗੂ ਹੀ ਆਈ ਹੋਊਗੀ, ਪਰ ਫਰਕ ਇੰਨਾ ਵੀ ਉਹ ਕੱਟ ਗਈ, ਤੇਰੇ ਤੋਂ ਕੱਟਿਆ ਨਹੀਂ ਗਿਆ।
थोड़ी मर्यादा रखिए।
ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਘਰ ਦਾ ਸਾਰਾ ਕੰਮ ਕਰਦੇ ਹਾਂ, ਜਲਦੀ ਜਲਦੀ ਹੁੰਨੇ ਆਪਾਂ ਫ੍ਰੀ। ਤੇ ਹੋਲੀ ਦਾ ਤਾਂ ਆਪਣਾ ਬਚਪਨ 'ਚ ਅਸੀਂ ਕਾਫੀ ਖੇਡਦੇ ਹੁੰਦੇ ਸੀ, ਬਾਕੀ ਕੋਈ ਪਤਾ ਨਹੀਂਗਾ, ਥੋੜੀ ਬਹੁਤ ਇੰਜੋਏ ਵੀ ਆਪਾਂ ਕਰਾਂਗੇ, ਠੀਕ ਆ, ਇੰਜੋਇਮੈਂਟ ਵੀ ਕਰਾਂਗੇ।
ਆਹੋ, ਪਤਾ ਹੈ ਸਾਨੂੰ, ਜਿਹੜੇ ਬਚਪਨ 'ਚ ਤੂੰ ਹੋਲੀ ਖੇਡ ਕੇ ਰੰਗ ਲਾਏ ਆ, ਉਹ ਤਾਂ ਸਾਨੂੰ ਕੀ ਸਾਰੀ ਜੱਗ ਜਹਾਨ ਨੂੰ ਪਤਾ। ਪਰ ਜੇ ਨਹੀਂ ਪਤਾ ਤਾਂ ਬਸ ਇਕੱਲਾ ਤੇਰੇ ਘਰਦਿਆਂ ਨੂੰ ਨਹੀਂ ਪਤਾ।
ਹੈਪੀ, ਹੈਪੀ, ਤੁਹਾਡੇ ਤਾਂ ਮੂੰਹ ਹੀ ਨਹੀਂ ਦਿਖਦੇ ਪਏਗਾ, ਗੋਣ ਗੋਣ ਰੰਗ ਬਰੰਗੇ ਬਣੇ ਫਿਰਦੇ ਆ।
ਆ ਤੇਰੇ ਤੋਂ ਸਿੱਧਾ ਹੈਪੀ ਨਹੀਂ ਕਿਹਾ ਜਾਂਦਾ, ਹੈਪੀ ਹੈਪੀ। ਤੈਨੂੰ ਕੋਈ ਨਹੀਂ ਮੂੰਹ ਲਾਉਂਦਾ ਹੈਗਾ। ਅਗਲੇ ਦੀ ਮਾਂ ਖੜੀ ਹੈ ਸਾਹਮਣੇ, ਉਹਨੇ ਕਹਿ ਕੇ ਭੇਜਿਆ ਵੀ ਜੇ ਮੁਸ਼ਕਿਲ ਨਹੀਂ ਕਿਹਾ ਤਾਂ ਦੁਬਾਰਾ ਹੋਲੀ ਨਹੀਂ ਖੇਡਣ ਦੇਣਾ। ਰਿਸਪਾਂਸ ਤਾਂ ਤੈਨੂੰ ਕੋਈ ਦਿੰਦਾ ਨਹੀਂ ਹੈਗਾ ਸੁੱਡਲੇ, ਪਤਾ ਨਹੀਂ ਕਿਉਂ ਐਵੇਂ ਬਿਨਾਂ ਰਿਸਪਾਂਸ ਇੱਥੇ ਬਾਅਦ ਦਾ ਮਜ਼ਾਕ ਬਣਵਾਈ ਜਾਂਦੀ ਹੈ ਲੋਕਾਂ ਦੇ ਸਾਹਮਣੇ। ਉਹੀ ਸੁਪਰਸਟਾਰ ਬਣੀ ਫਿਰਦੀ ਆ, ਪੁੱਛਦੀ ਤੈਨੂੰ ਤੇਰੇ ਪਿੰਡ 'ਚ ਗਧੀ ਵੀ ਨਹੀਂ।
ਬੋਬੀ ਦੇਖੋ, ਆ ਰਿਹਾ ਬੋਬੀ।
ਉੱਥੇ ਹੁੰਦੇ ਆਨੰਦਪੁਰ, ਆਪਾਂ ਉਧਰ ਨੂੰ ਜਾਣਾ ਹੀ ਪਰਾਂ ਨੂੰ ਹਨਾ।
ਹੋਲੀ ਖੇਡ ਰਹੇ ਆਪਾਂ ਤਾਂ ਬਚ ਕੇ ਖੜੇ ਹੋਏ ਆ। ਜਸ਼ਨ, ਪਾਣੀ ਨਹੀਂ ਪੈਣਾ ਚਾਹੀਦਾ ਸਾਡੇ ਤੇ। ਨਹੀਂ ਜਸ਼ਨ, ਫੋਨ ਲਿਬੜ ਜਾਏਗਾ ਮੇਰਾ।
ਕੀ ਮੰਡੀ ਜਾਣਾ ਏ? ਕੀ ਕਰਨਾ?
ਦੇਖੋ ਐਵਰੀਵਨ, ਇਹਨਾਂ ਦਾ ਹੁਲੀਆ ਦੇਖੋ ਐਵਰੀਵਨ। ਆਹ ਦੇਖੋ ਨਿੱਕੇ ਨਿੱਕੇ ਜਵਾਕ ਦੇਖੋ।
ਆਹ ਦੇਖ ਲਓ, ਨਿੱਕੇ ਨਿੱਕੇ ਜਵਾਕਾਂ ਨੂੰ ਵੀ ਅਕਲ ਆ ਹਨਾ, ਉਹਨਾਂ ਨੂੰ ਵੀ ਪਤਾ ਵੀ ਕੀ ਕੱਢਾਂਗੇ ਇਹਦੇ ਵੰਨੀ ਝਾਕ ਕੇ। ਕੋਈ ਇਹਨੂੰ ਰਿਸਪਾਂਸ ਨਹੀਂ ਦੇ ਰਿਹਾ, ਉਹੀ ਕਦੇ ਉਹਨੂੰ ਬੁਲਾ ਲੈਂਦੀ ਹੈ, ਕਦੇ ਉਹਨੂੰ ਬੁਲਾ ਲੈਂਦੀ ਹੈ। ਬੇਸ਼ਰਮ ਜੀ ਆਪਦੀ ਬੇਇੱਜ਼ਤੀ ਆਪ ਹੀ ਕਰਾਈ ਜਾਂਦੀ ਆ। ਉਹਨਾਂ ਨੂੰ ਨਾ ਇਹ ਬੇਸ਼ਰਮ ਜੀ ਇਨਡਾਇਰੈਕਟਲੀ ਕਹਿ ਵੀ ਹਟੀ, ਮੇਰੇ ਤੇ ਪਾਣੀ ਨਹੀਂ ਪੈਣਾ ਚਾਹੀਦਾ, ਵੀ ਫਿਰ ਮੇਰੇ ਤੇ ਪਾਣੀ ਪਾਉਣ ਆਉਣਗੇ ਨਾ, ਫਿਰ ਮੈਂ ਮੂਹਰੇ ਮੂਹਰੇ ਭੱਜੂੰਗੀ, ਦੇਖੋ ਦੇਖੋ ਐਵਰੀਵਨ, ਮੇਰੇ ਤੇ ਪਾਣੀ ਪਾਉਂਦੇ। ਸੋ ਸੌਰੀ, ਆਫਟਰ ਆਲ ਤੇਰੀ ਇੰਨੀ ਸਟਰਗਲ ਤੋਂ ਬਾਅਦ ਵੀ ਤੈਨੂੰ ਕਿਸੇ ਨੇ ਮੂੰਹ ਨਹੀਂ ਲਾਇਆ। ਇੱਥੋਂ ਹੁਣ ਤੂੰ ਆਦੀ ਔਕਾਤ ਸਮਝ ਲਾ। ਲੋਕਾਂ ਨੂੰ ਤੂੰ ਆਦੀ ਫੇਕ ਆਈਡੀਆਂ ਤੋਂ ਮੈਸੇਜ ਕਰਦੀ, ਜਿਹੜੀ ਇਹਦੀ ਮੰਮੀ ਦੀ ਆਈਡੀ ਤੋਂ ਮੈਸੇਜ ਕਰਦੀ ਹੈ ਨਾ, ਜਿਹੜੀ ਤੂੰ ਟ੍ਰੈਂਡਿੰਗ ਬੁਆਏਜ਼ ਦੇ ਨਾਂ ਤੇ ਬਣਾ ਰੱਖੀ ਆ, ਸਾਨੂੰ ਪਤਾ ਉਹ ਤੇਰੀ ਮੰਮੀ ਦੀ ਆਈਡੀ ਆ। ਹਟ ਜਾਏ ਜਾਂ ਕੁਛ ਕਰਨੋਂ, ਸੀਰੀਅਸਲੀ ਨਾ ਪੰਗਾ ਲੈ, ਨਹੀਂ ਬਾਹਲੀ ਬੇਇੱਜ਼ਤੀ ਹੋਊਗੀ ਤੇਰੀ, ਬਾਹਲੇ ਪਰਦੇ ਫੁੱਲਣਗੇ ਤੇਰੇ ਫਿਰ। ਮਾਰ ਮਾਰ ਚੱਪਲਾਂ ਤੇਰਾ ਸਿਰ ਗੰਜਾ ਕਰ ਦੂੰਗੀ, ਬੰਦੇ ਦੀ ਪੁੱਤਰ ਬਣ ਜਾ ਤੂੰ।
ਉਹੀ ਪੁੱਛ ਰਿਹਾ, ਸੌਰੀ, ਉਹੀ ਦੱਸ ਰਿਹਾ ਨਾ ਮੈਂ, ਮਤਲਬ 25 ਕੁ ਦਿਨ ਸਾਡਾ ਰਿਲੇਸ਼ਨ ਸੀ, 25 ਦਿਨਾਂ ਦਾ, 26ਵੇਂ ਦਿਨ ਮੈਂ ਭਜਾ ਲਿਆ ਸੀਗਾ। ਉਹ ਤਾਂ ਕੁਛ ਨਹੀਂ, ਬਸ ਮੈਂ ਉਹਨੂੰ ਕਿਹਾ ਸੀ, ਉਹਦੀ ਸੀਗੀ ਬਈ ਏਜ ਘੱਟ।
ਅੱਛਾ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਸਾਲ ਡੇਢ ਸਾਲ ਰੁਕ ਜਾ, ਉਹਦੀ 16 ਸਾਲ ਏਜ ਆ। ਮੈਂ ਕਿਹਾ ਸਾਲ ਡੇਢ ਸਾਲ ਰੁਕ ਜਾ, ਮੁੜ ਕੇ ਕੋਈ ਸੈਟਿੰਗ ਕਰ ਲਾਂਗੇ।
ਅੱਛਾ।
ਕਹਿੰਦੀ ਨਹੀਂ ਹੁਣੀ, ਕਹਿੰਦੀ ਫਿਰ ਬਹੁਤ ਵਿਗਾੜ ਪੈ ਜਾਂਦੇ ਆ, ਇਹ ਹੋ ਜਾਂਦਾ, ਗੱਲਾਂ ਦੇ ਫਰਕ ਪੈ ਜਾਂਦੇ, ਕਹਿੰਦੀ ਹੁਣੀ ਆ ਜਾ, ਮੈਨੂੰ ਲੈ ਜਾ।
ਓਹੋ, ਫੇਰ ਤਾਂ ਸਕੀਮ ਸੀ ਹਨਾ ਤੇਰੀ ਤੇ ਤੇਰੀ ਮੰਮੀ ਦੀ। ਤੁਹਾਨੂੰ ਵੀ ਇਹ ਹੋਊਗਾ ਵੀ ਹੁਣ ਤਾਂ ਦੌਰ ਜਿਹਾ ਚੱਲੀ ਜਾਂਦਾ ਕਪਲ ਵਲੌਗਰਾਂ ਦਾ, ਵੀ ਬੁਗੜਾ ਬੁਗੜੀ ਵਾਂਗੂ ਮੈਂ ਵੀ ਫੇਮਸ ਹੋ ਜਾਊਂਗੀ। ਫੇਮਸ ਹੋਣੀ ਆਈ ਸੀ ਫਿਰ ਤਾਂ 28 ਕੁ ਦਿਨ ਤਾਂ ਬਸ।
ਨਹੀਂ, ਕੋਰਟ ਮੈਰਿਜ ਤਾਂ ਹੋਈ ਨਹੀਂ ਸੀ, ਰਿਲੇਸ਼ਨਸ਼ਿਪ ਦਾ ਬਣਿਆ ਸੀਗਾ ਉਹ ਸਰਟੀਫਿਕੇਟ ਦਾ।
ਅੱਛਾ, ਮਤਲਬ ਫਿਰ ਉਰੇ ਕਿੰਨਾ ਟਾਈਮ, ਮਤਲਬ ਤੁਸੀਂ ਬਲੌਗ ਵੀ ਪਾਉਣ ਲੱਗ ਗਏ ਸੀ ਇੱਕ ਦੂਜੇ ਨਾਲ YouTube ਤੇ?
ਨਹੀਂ, ਬਲੌਗ ਤਾਂ ਬਈ ਇੱਕ ਹੀ ਪਾਇਆ ਸੀਗਾ। ਉਹ ਕਹਿੰਦੀ ਸੀਗੀ ਆਪਾਂ ਮਤਲਬ ਪਿਆਰ ਲਵ ਸਟੋਰੀ ਦੱਸਦੇ ਹਾਂ। ਮੈਂ ਕਿਹਾ ਚੱਲ ਠੀਕ ਹੈ, ਤੇ ਬਸ ਉਹਨੇ ਇੱਕ ਹੀ ਬਲੌਗ ਪਾਇਆ ਸੀ ਤੇ ਮੁੜ ਕੇ ਤਾਂ ਕੰਮ ਹੋਈ ਗਿਆ ਸੀਗਾ।
ਅੱਛਾ। 25 ਦਿਨਾਂ ਦੀ ਤਾਂ 25 ਦਿਨਾਂ ਦਾ ਕੀ?
ਨਹੀਂ ਨਹੀਂ, ਕੁਛ ਨਹੀਂ ਸੀ, ਬਸ 25 ਦਿਨ ਬਸ ਗੱਲ ਕਰਦੇ ਰਹੇ, ਆਪਾਂ ਐਂ ਕਰਾਂਗੇ, ਬਹੁਤ ਕਰਾਂਗੇ, ਸੁਪਨੇ ਸਜਾ ਲਏ। ਮੁੜ ਕੇ 26ਵੇਂ ਦਿਨ ਲਿਆਂਦੀ ਤੇ ਕਹਿੰਦੀ ਸੀ ਮੈਂ ਆਪਦੇ ਮਾਂ ਪਿਓ ਨੂੰ ਰੱਖੂੰਗੀ ਤੇਰਾ ਮਾਂ ਪਿਓ, ਮੁੜ ਕੇ ਜਮੇ ਰਿਸਪੈਕਟ ਜਮੇ ਘਟਾਤੀ, ਬਸ ਉਹਨੂੰ ਐ ਸੀ ਵੀ।
ਨਾ ਮਤਲਬ ਉਹਦੇ
ਵਾਹ ਸੁੱਡਲੇ, ਲਵ ਸਟੋਰੀ ਤਾਂ ਐ ਸੁਣਾਉਣ ਬਹਿ ਗਏ ਜਿਵੇਂ UPSC ਦੂਜੀ ਵਾਰ 'ਚ ਕਲੀਅਰ ਕਰ ਲਿਆ ਹੁੰਦਾਗਾ। ਬੱਚੇ ਇੰਸਪਾਇਰ ਹੋਣਗੇ ਨਾ ਤੇਰੇ ਤੋਂ, ਨਾਲੇ ਪੇਰੈਂਟਸ ਕਹਿਣਗੇ ਵੀ ਇਹਨੂੰ ਮੁਸ਼ਕੀ ਨੂੰ ਫੋਲੋ ਕਰੋ, ਇਹਨੇ ਤਾਂ ਦੂਜੀ ਵਾਰ 'ਚ ਕਲੀਅਰ ਕਰ ਲਿਆ ਭਾਈ, 22 22 ਘੰਟੇ ਪੜ੍ਹਦੀ ਰਹੀ ਹੈ ਇਹ, ਐਨੀ ਔਕੜਾਂ ਤੋਂ ਬਾਵਜੂਦ ਵੀ ਇਹ ਇੱਥੋਂ ਤੱਕ ਪਹੁੰਚੀ, ਇੰਨਾ ਸਟਰਗਲ ਹੈ ਇਹਦਾ।
ਨਹੀਂ, ਉਹਦੇ ਘਰ ਦੇ ਬਈ ਫੋਨ ਕਰਦੇ ਰਹੇ। ਬਾਕੀ ਪਤਾ ਕੀ ਆ, ਜਦੋਂ ਕੁੜੀ ਇੱਕ ਵਾਰੀ ਵਗ ਗਈ, ਚਲੋ ਠੀਕ ਆ, ਉਹਨੂੰ ਪਤਾ ਵੀ ਮੈਂ ਵਰਤ ਮੈਂ, ਚਲੋ ਵੀ ਉਹਨਾਂ ਦੀ ਮਰਜ਼ੀ ਵੀ ਘਰਦਿਆਂ ਦੀ ਤਾਂ ਵਰਤ ਲੈਣਗੇ, ਨਹੀਂ ਵਰਤਣਾ ਨਾ ਵਰਤਣਗੇ, ਪਰ ਉਹ ਫੋਨ ਲਾਉਂਦੀ ਰਹੀ ਘਰੇ।
ਹੂੰ ਹੂੰ। ਅੱਛਾ।
ਘਰੇ ਮਾਸੀ ਨੂੰ, ਮੰਮੀ ਨੂੰ, ਉਹਦੇ ਡੈਡੀ ਤਾਂ ਗੱਲ ਹੀ ਨਹੀਂ ਕਰਦਾ ਸੀਗਾ। ਤੇ ਬਾਅਦ ਚ ਫਿਰ ਜਦੋਂ ਸਾਡੀਆਂ ਗੱਲਾਂ ਨਹੀਂ ਫਿੱਟ ਆਈਆਂ ਹਨਾ, ਉਹਨੇ ਕਹਿ ਦਿੱਤਾ ਸੀ ਵੀ ਮੈਂ ਨਹੀਂ ਰਹਿਣਾ, ਚਲੋ ਮੈਂ ਵੀ ਕਹਿ ਸੀ ਵੀ ਮੈਂ ਵੀ ਨਹੀਂ।
ਨਾ ਮਤਲਬ
ਬਸ ਦੇਖਿਆ, ਸਭ ਕੁਝ ਦੁਨੀਆ ਦੇ ਸਾਹਮਣੇ ਆਊਗਾ। ਰੋਸਟਰ ਗਲਤ ਨਹੀਂ ਕਹਿੰਦੇ ਹੈਗੇ, ਸਾਰੇ ਕਹਿੰਦੇ ਇਹ ਵੀ ਇਹਦੀ ਮੰਮੀ ਦਾ ਯੋਗਦਾਨ ਹੈ ਇਹਦੇ ਭੱਜਣ 'ਚ, ਇਹਦੀ ਮੰਮੀ ਦਾ ਯੋਗਦਾਨ ਆ ਭੱਜਣ 'ਚ। ਬੋਲੀ ਜਾਂਦਾ ਨਾ ਮੁੰਡਾ ਇਹ ਗੱਲ, ਹੋਰ ਵੀ ਬਥੇਰਾ ਕੁਛ ਨਿਕਲ ਕੇ ਆਊਗਾ ਹਾਲੇ ਤਾਂ, ਤੁਸੀਂ ਬਸ ਦੇਖਦੇ ਜਾਓ।
ਬਸ ਚੱਕਰ ਤਾਂ ਬਈ ਬਾਕੀ ਤਾਂ ਜੋ ਵੀ ਮੈਨੂੰ ਰਿਸ਼ਤੇਦਾਰ ਆਇਆ ਕਰੇ ਹਨਾ, ਉਹ ਵੀ ਕਿਹਾ ਕਰੇ ਵੀ ਨਹੀਂ ਸਹੀ ਨਹੀਂ ਕੁੜੀ। ਬਾਕੀ ਕੁੜੀ ਦਾ ਹਨਾ ਕਰੈਕਟਰ ਪਤਾ ਲੱਗ ਜਾਂਦਾ ਗੱਲਾਂ 'ਚ। ਠੀਕ ਆ ਬਈ।
ਨਾ ਮਤਲਬ ਸਹੀ, ਮਤਲਬ ਕਿਵੇਂ ਸਹੀ?
ਮਤਲਬ ਰਿਸ਼ਤੇਦਾਰ ਆ ਜਾਣ 15-20 ਜਣੇ, ਉਹਨਾਂ ਨੂੰ ਉਹਨਾਂ ਦੇ ਸਾਹਮਣੇ ਨਾ ਨੀਵੀਂ ਪਾ ਕੇ ਰੱਖਣੀ ਪੈਂਦੀ ਆ, ਜ਼ਿਆਦਾ ਬੋਲਣਾ ਨਹੀਂ ਚਾਹੀਦਾ, ਤੁਹਾਨੂੰ ਪਤਾ ਨਾ ਵੀਰੇ।
ਹੂੰ ਹੂੰ। ਹਾਂ, ਇਹ ਤਾਂ ਹੈ।
ਹਾਂ, ਤੇ ਉਹਦਾ ਇੱਕ ਮਿੰਟ ਵੀ ਨਹੀਂ ਜ਼ਬਾਨ ਅੰਦਰ ਹੁੰਦੀ ਸੀ, ਕਿਸੇ ਨੂੰ ਪੂਰਾ ਨਹੀਂ ਪੈਣ ਦਿੰਦੀ ਸੀ, ਮੂਹਰੇ ਬੋਲੀ ਜਾਂਦੀ ਸਾਰਿਆਂ ਦੇ ਮੂਹਰੇ ਉੱਤੋਂ।
ਇਹ ਤਾਂ ਨਾ ਦੋਨਾਂ ਮਾਵਾਂ ਧੀਆਂ ਦੀ ਖਾਸੀਅਤ ਹੈਗੀ, ਇਹ ਥੋੜਾ ਕਿਸੇ ਨੂੰ ਬੋਲਣ ਦਿੰਦੀਆਂ ਨੇ, ਇਹ ਆਪਣੇ ਆਪ ਨੂੰ ਘੈਂਟ ਜੋ ਸਮਝਦੀਆਂ ਨੇ ਫਿਰ।
ਮਾਮੇ ਦੀ ਕੁੜੀ ਆਈ ਸੀ ਘਰੀ, ਮੈਂ ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਪਿਆ, ਕਹਿੰਦੀ ਤੂੰ ਵੀ ਕਿਵੇਂ ਕੀਤਾ, ਐਂ ਬਾਹ ਕੀਤਾ, ਗੱਲਾਂ ਕਰੀ ਜਾਂਦੇ ਸੀ।
ਹੂੰ ਹੂੰ।
ਤੇ ਉਹਦੇ ਤੇ ਵੀ ਸ਼ੱਕ ਕੀਤਾ ਮਾਮੇ ਦੀ ਕੁੜੀ ਤੇ, ਕਹਿੰਦੀ ਤੂੰ ਉਹਨਾਂ ਕੋਲ ਨਹੀਂ ਕਰਨਾ, ਐ ਨਹੀਂ ਕਰਨਾ, ਉਹਨਾਂ ਕੋਲ ਨਹੀਂ ਖੜਨਾ, ਉਹਦੇ ਨਾਲ ਨਹੀਂ ਗੱਲ ਕਰਨੀ। ਸਾਰੇ ਰਿਸ਼ਤੇਦਾਰਾਂ ਨਾਲ ਮਤਲਬ ਸ਼ੱਕ ਕਰਦੀ ਸੀ।
ਅੱਛਾ, ਵੀ ਤੁਹਾਡੇ ਤੇ ਵੀ ਸ਼ੱਕ।
ਕਿ ਚਾਚੀ ਸੀ ਉਹਦੇ ਕੋਲੇ ਵੀ ਨਹੀਂ ਬੈਠਣ ਦਿੰਦੀ ਸੀ ਮੈਨੂੰ, ਸਾਰਿਆਂ ਨਾਲ ਤੋੜਦਾ ਸੀਗਾ ਮੈਨੂੰ।
ਅੱਛਾ।
ਟ੍ਰੇਨਿੰਗ ਤਾਂ ਫਿਰ ਇਹਨੂੰ ਇਹਦੀ ਮੰਮੀ ਦੇ ਰਹੀ ਸੀ, ਟ੍ਰੇਨਿੰਗ ਇਹਨੂੰ ਪਿੱਛੋਂ ਨਾ ISI ਤੋਂ ਮਿਲ ਰਹੀ ਸੀਗੀ, ਫਿਰ ਤੈਨੂੰ ਬਰਤਨ ਕਿਵੇਂ ਦੇ ਦਿੰਦੀ ਇਹ ਕਿਸੇ ਨਾਲ? ਉਹ ਆਪਦਾ ਐਕਸਪੀਰੀਅੰਸ ਸ਼ੇਅਰ ਕਰਦੀ ਹੋਊਗੀ ਨਾ ਇਹਦੇ ਨਾਲ। ਇਹ ਤਾਂ ਫਿਰ ਉਹੀ ਗੱਲ ਹੋ ਗਈ, ਜਿਹੇ ਜੀ ਕੋਕੋ ਉਹੇ ਜਿਹੇ ਬੱਚੇ।
ਨਹੀਂ, ਮੰਮੀ ਨੂੰ ਅੱਖਾਂ ਜਿਹੀਆਂ ਕੱਢਦੀ ਰਹਿੰਦੀ ਸੀ, ਪਰ ਪਤਾ ਕੀ ਆ, ਕੰਮ ਕਰਕੇ ਨਹੀਂ ਰਾਜੀ ਸੀ। ਉਹਨੂੰ ਐ ਸੀ ਵੀ ਬਸ ਮੇਰੀ ਚੱਲੇ ਤੇ ਕੋਈ ਮੇਰੇ ਤੇ ਮੈਨੂੰ ਕੋਈ ਕੰਮ ਦਾ ਨਾ ਕਵੇ। ਪਤਾ ਕੀ ਗੱਲ ਆ ਬਈ, ਰੋਟੀ ਪਕਾਉਣ ਲੱਗ ਜਾਂਦੀ ਤੇ ਚਲੋ 10-15 ਰੋਟੀਆਂ ਹੁੰਦੀਆਂ ਨਾ, ਬਸ ਇੰਨੀਆਂ ਕੁ ਪਕਾ ਕੇ ਸਾਡੀਆਂ ਤਿੰਨ ਚਾਰ ਜਣਿਆਂ ਦੀਆਂ, ਤੇ ਮੈਂ ਬੈਠ ਜਾਣਾ ਚਾਚੀ ਕੋਲੇ ਜਾਂ ਮੰਮੀ ਕੋਲੇ, ਕਿਸੇ ਕੋਲੇ ਵੀ, ਦਵਾ ਦਵ ਰੋਟੀਆਂ ਪਕਾ ਕੇ ਮਚਾ ਮਚੂ ਕੇ ਜਿਵੇਂ ਵੀ ਪਕਾਉਣੀਆਂ ਹੁੰਦੀਆਂ ਸੀ ਉਵੇਂ ਤੇ ਡੱਬੇ 'ਚ ਪਾ ਕੇ ਹਨਾ, ਤੇ ਐਂ ਰੱਖ ਕੇ ਨੰਗੀਆਂ ਤੇ ਮੇਰੇ ਕੋਲੇ ਭੱਜ ਆਉਂਦੀ ਵੀ ਕਦੇ ਉਹ ਕਿੱਧਰ ਗਿਆ, ਕਿਹਦੇ ਕੋਲੇ ਬੈਠਾ ਹੈਗਾ।
ਹੂੰ ਹੂੰ। ਹੂੰ ਹੂੰ।
ਬਸ ਫਿਰ ਤਾਂ ਚੰਗਾ ਰਹਿ ਗਿਆ ਭਰਾਵਾ, ਧੰਨ ਹੈ ਤੂੰ ਤਾਂ ਜਿਹੜਾ 28 ਦਿਨ ਵੀ ਇਹਦੇ ਨਾਲ ਇਹੀ ਜਿਹੀ ਨਾਲ ਕੱਟ ਗਿਆ। ਸ਼ੁਕਰ ਹੈ ਤੂੰ ਰੋਇਆ ਨਾ ਕਰ ਕਮਲਿਆ, ਫਿਰ ਤੂੰ ਤਾਂ ਸੋਚਿਆ ਕਰ ਵੀ ਖਹਿੜਾ ਛੁੱਟਿਆ ਤੇਰਾ। ਇਹੋ ਜਿਹੀ ਨਾਲ ਨਾ ਅਗਲੇ 50 ਸਾਲ ਕੱਟਣੇ, ਤੇਰੀਆਂ ਨਾਸਾਂ 'ਚ ਧੂੰਆਂ ਲਿਆ ਦਿੰਦੀ ਉਹ।
ਤੇਰੇ ਪਤਾ ਕੀ ਆ, ਇਹ ਕਹਿੰਦੀ ਸੀ ਮੈਂ ਅਲੱਗ ਰਹਿਣਾ, ਮੈਂ ਤੇਰੇ ਮਾਪਿਆਂ ਨਾਲ ਰਹਿ ਨਹੀਂ ਸਕਦੀ ਗੀ, ਤੇ ਨਾ ਹੀ ਕਹਿੰਦੀ ਮੈਂ ਉੱਥੇ ਰਹੀ ਹਾਂ, ਤੇ ਕਹਿ ਤਾਂ ਕਹਿੰਦੀ ਮੈਂ ਰਹਿ ਨਹੀਂ ਸਕਦੀ, ਮੈਂ ਖੁੱਲਾ ਘੁੰਮੂ, ਜਿਵੇਂ ਪਹਿਲਾਂ ਮੇਰੀ ਲਾਈਫ ਸੀਗੀ ਮੈਂ ਉਵੇਂ ਉਵੇਂ ਜੀਣੀ ਆ ਕਹਿੰਦੀ।
ਹੂੰ ਹੂੰ।
ਇਹਨੂੰ ਬੱਸ ਸਟੈਂਡ ਦੇ ਪਿੱਛੇ ਬੇਰੀਆਂ ਥੱਲੇ ਖੜ੍ਹ ਖੜ੍ਹ ਕੇ ਆਈਸਕ੍ਰੀਮਾਂ ਖਾਣ ਦਾ ਸੁਭਾਅ ਪਿਆ ਸੀ। ਇਹ ਕਿੱਥੇ ਘਰਾਂ 'ਚ ਰਹਿੰਦੀ ਹੈ ਕਮਲਿਆ? ਘਰਾਂ ਘੁਰਾਂ 'ਚ ਰਹਿਣ ਵਾਲੀਆਂ ਹੈ ਨਹੀਂ ਇਹ। ਰਹੀ ਤੇ ਇਹਦੀ ਮਾਂ ਨੀ ਇਕੱਠ 'ਚ, ਉਹ ਅੱਡ ਹੋਈ ਬੈਠੀ ਆ। ਉਹ ਤਾਂ ਇਹਦਾ ਸ਼ਰੀਫ ਪਿਓ ਸੀ ਜਿਹੜਾ ਕੱਟ ਗਿਆ ਇਹਦੀ ਮਾਂ ਨਾਲ।
ਪਤਾ ਕੀ ਆ ਬਈ, ਇਹ ਗੱਲ ਵੀ ਮੈਂ ਉਹਨੂੰ ਪੁੱਛਿਆ ਸੀਗਾ, ਮੈਂ ਕਿਹਾ ਮਤਲਬ ਕਿਸੇ ਨਾਲ ਨਹੀਂ ਹੋਈ।
ਅੱਛਾ ਬਈ।
ਪਰ ਜਦੋਂ ਵੀ ਸਾਡਾ ਰਿਲੇਸ਼ਨ ਬਣਿਆ ਤੇ ਮੈਨੂੰ ਪਤਾ ਲੱਗਾ, ਤੇ ਪਤਾ ਤਾਂ ਲੱਗ ਹੀ ਜਾਂਦਾ ਬਈ ਹਨਾ, ਕੁੜੀ ਚਾਹੇ ਸੱਚ ਬੋਲਦੀ ਚਾਹੇ ਝੂਠ, ਪਤਾ ਲੱਗਦਾ ਹੁੰਦਾ ਗਾ ਵੀ ਕੀ ਸਿਸਟਮ ਆ।
ਹਾਂ ਹਾਂ ਬਈ। ਹੂੰ ਹੂੰ।
ਉਹ ਮੈਨੂੰ ਪਤਾ ਲੱਗ ਗਿਆ ਸੀ ਵੀ ਹਨਾ ਵੀ ਠੀਕ ਹੈ। ਤੇ ਫਿਰ ਉਹ ਚੀਜ਼ ਤੋਂ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਪਈ ਸੀ ਵੀ ਇਹ ਚੀਜ਼ ਦਾ ਐਡਾ ਬੜਾ ਝੂਠ ਬੋਲਿਆ।
ਨਾ।
ਤੇ ਕਮਲੇ ਫਿਰ ਉਹਦੀ ਮੰਮੀ ਨੇ ਸਿਖਾਇਆ ਹੋਊਗਾ ਉਹਨੂੰ ਵੀ ਇੱਕ ਬੈਕਅਪ ਪਲਾਨ ਵੀ ਰੱਖ, ਵੀ ਜੇ ਇੱਧਰ ਨਾ ਚ ਗੱਲ ਬਣੀ ਤਾਂ ਫਿਰ ਆਪਾਂ ਗਾਹਾਂ ਚੱਲਾਂਗੇ। ਉਹਦੇ ਕਰਕੇ ਉਹਨੂੰ ਬੈਕਅਪ ਪਲਾਨ ਤਾਂ ਰੱਖਣਾ ਹੀ ਸੀਗਾ ਹੁਣ। ਤੇ ਇਹਦੀ ਮੰਮੀ ਨੂੰ ਤੂੰ ਐਵੇਂ ਹੀ ਸਮਝਦਾ ਗਾ? ਉਹਦੀ ਧੌਣ ਧੁੱਪ ਨਾਲ ਸੁੰਗੜ ਕੇ ਨਹੀਂ ਛੋਟੀ ਹੋਈ, ਉਹ ਤਾਂ ਐਕਸਪੀਰੀਅੰਸ ਨਾਲ ਸੁੰਗੜੀ ਹੈਗੀ।
ਉੱਤੋਂ ਇਹਦਾ ਡੈਡੀ ਜਿੱਦੇ ਲੈਣ ਆਇਆ, ਉਹਨੇ ਮੇਰੇ ਸਾਹਮਣੇ ਤਾਂ ਕਿਹਾ, ਇਹਦੇ ਡੈਡੀ ਨੇ ਕਹਿੰਦਾ ਇਹ ਤਾਂ ਤਿੰਨ ਥਾਂ ਪਹਿਲਾਂ ਵਿਆਹ ਕੀਤਾ ਸੀਗਾ, ਠੀਕ ਆ ਬਾਈ।
ਹੂੰ। ਅੱਛਾ।
ਹਾਂ, ਉੱਤੋਂ ਇਹਦਾ ਮਾਮਾ ਫੋਨ ਲਾ ਲਾ ਮੈਨੂੰ ਕਹਿੰਦਾ ਸੀ ਵੀ ਇਹ ਤਾਂ ਦੋ ਦੋ ਤਿੰਨ ਥਾਂ ਹੁਣ ਆਈ ਆ ਵਾਪਸ, ਕਹਿੰਦਾ ਤੇਰੇ ਰਹਿਣੀ ਨਹੀਂ ਵੀਰੇ, ਛੱਡ ਦੇ ਇਹਦਾ ਖਹਿੜਾ ਛੱਡ ਦੇ। ਉਹਦੇ ਮਾਮੇ ਨੇ ਮੈਨੂੰ ਬਹੁਤ ਫੋਰਸ ਕੀਤਾ ਸੀਗਾ, ਬਹੁਤ ਜ਼ਿਆਦਾ, ਮਤਲਬ ਮੈਂ ਤਾਂ ਹੀ ਮੈਨੂੰ ਨਫ਼ਰਤ ਬਹੁਤ ਹੋ ਗਈ ਸੀ ਵੀ ਯਾਰ ਮੈਨੂੰ ਝੂਠ ਬੋਲਿਆ ਨੇ।
ਓ ਵਾਹ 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 ਮਹਿਕ, ਤੇਰੀਆਂ ਤਾਂ ਉਪਲਬਧੀਆਂ ਹੀ ਬਹੁਤ ਹੈ ਯਾਰ। ਐਡੀ ਛੋਟੀ ਉਮਰ 'ਚ ਤਿੰਨ ਤਿੰਨ ਵਿਆਹ, ਤੂੰ ਹੈਰਾਨ ਹੀ ਹੋ ਗਈ ਮੈਂ ਤਾਂ। ਭਾਵੇਂ ਤੂੰ ਪੂਜਾ ਸੰਘਾ ਦੇ ਸੰਗ ਵਰਗੀ ਵੀ ਨਹੀਂ, ਪਰ ਤੂੰ ਪੂਜਾ ਸੰਘਾ ਤੋਂ ਉੱਪਰ ਦੀ ਜਾਈ ਜਾਂਦੀ ਹੈ ਯਾਰ। ਮੈਂ ਤਾਂ ਹੈਰਾਨ ਹੀ ਹੋ ਗਈ, ਤੂੰ ਤਾਂ ਅਰਮਾਨ ਮਲਿਕ ਨੂੰ ਫੇਲ ਕਰਨ ਨੂੰ ਫਿਰਦੀ ਆ। ਕਮਲੀਏ, ਦੱਸਿਆ ਕਰ ਇਹੋ ਜਿਹੀਆਂ ਗੱਲਾਂ, ਆਹੀ ਤਾਂ ਪਬਲਿਕ 'ਚ ਅੱਜ ਕੱਲ੍ਹ ਚੱਲਦਾ ਗਾ। ਅੱਜ ਕੱਲ੍ਹ ਤਾਂ ਜਿਹਦੇ ਜਿੰਨੇ ਵਿਆਹ ਉਨਾ ਹੀ ਹਿੱਟ ਉਹ। ਅੱਜ ਕੱਲ੍ਹ ਤਾਂ ਬੇਸ਼ਰਮੀ ਧਾਰ ਲਓ ਬਸ ਤੁਸੀਂ ਸਾਰੇ ਬਲੌਗਰ ਰਲ ਕੇ।
Control.
ਦਾ ਸੀ ਵੀਰ ਯਾਰ ਹਰਮਨ, ਹਰਮਨ ਨਾਮ ਦਾ, ਇਹ ਮੈਨੂੰ ਕਹਿੰਦੀ ਸੀ ਇਹ ਮੇਰਾ ਦੋਸਤ ਹੈਗਾ।
ਅੱਛਾ।
ਹਾਂ, ਫਿਰ ਦੋਸਤ ਨਾਲ ਤਾਂ ਕੀ ਫਾਇਦਾ ਨਾ ਗੱਲ ਕਰਨ ਦਾ, ਬਾਅਦ ਚ ਕੀ ਪਤਾ ਹੁਣ ਕੌਣ ਆ, ਮੈਂ ਤਾਂ ਯਕੀਨ ਕੀਤਾ ਨਹੀਂ ਸੀ ਵੀ ਦੋਸਤ ਜਾਂ ਇਹ, ਤਾਂ ਹੀ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਹੋ ਗਈ ਸੀ ਬਈ ਯਾਰ ਇਹ ਮੇਰੀਆਂ ਗੱਲਾਂ ਕਰਦੀ ਸੀ ਨਾ ਇਹ, ਬਹੁਤ ਜ਼ਿਆਦਾ ਨਫ਼ਰਤ ਨਹੀਂ ਪਤਾ।
ਨਾ ਬਈ। ਅੱਛਾ ਵੀ।
ਬਸ ਇਹ ਗੱਲ ਜ਼ਰੂਰ ਕਹੀ ਸੀਗੀ ਵੀ ਸਾਡੀ ਕੁੜੀ 28 ਦਿਨ ਲਾ ਗਈ ਤੇ ਉਹਦੇ ਜਿੰਨੇ ਪੈਸੇ ਬਣਦੇ ਦੇ ਦਿਓ।
ਵਾਹ ਬਈ, ਆ ਬਿਨਾਂ ਧੌਣ ਜਿਹੀ ਵਾਲੀ ਦੀ ਮਾਂ ਤਾਂ ਬੜੀ ਬਿਜ਼ਨਸ ਮਾਈਂਡਡ ਨਿਕਲੀ ਹਨਾ। ਮੈਨੂੰ ਲੱਗਦਾ ਇਹ ਅਨੀਤਾ ਅੰਬਾਨੀ ਨੂੰ ਫੇਲ ਕਰੂਗੀ ਫਿਊਚਰ 'ਚ। ਸ਼ੁਦਾਈਆ, ਤੂੰ ਉਹਨੂੰ ਮੋੜ ਕੇ ਪੁੱਛ ਲੈਂਦੇ ਇਹਦੀ ਮਾਂ ਨੂੰ ਵੀ ਆਂਟੀ ਤੁਸੀਂ ਕਿਸ ਰੇਟ ਤੇ ਆਏ ਸੀ, ਓਨਾ ਕੁ ਰੇਟ ਮੈਂ ਦੇ ਦੇਣਾ ਇਹਦਾ, ਆਪਸ ਵਿੱਚ ਸੈਟਲਮੈਂਟ ਜੀ ਕਰ ਲੈਣਾ।
ਤੇ ਘਰੇ ਇਹ ਰਹਿੰਦੀ ਸੀ ਖੁੱਲਾ ਹਨਾ, ਕਦੇ ਸਕੂਟੀ ਐਂ ਨੂੰ ਭੱਜ ਗਈ, ਹੁਣ ਤੁਸੀਂ ਬਲੌਗ ਵੇਖਦੀ ਹੋਵੋਗੇ ਨਾ, ਕਦੇ ਐਂ ਟੱਪ ਕੇ ਗਲੀਆਂ 'ਚ ਫਿਰਦੀ ਰਹਿੰਦੀ।
ਹੂੰ ਹੂੰ।
ਇੱਥੇ ਮੰਮੀ ਕਹਿੰਦੀ ਸੀ ਘਰੇ ਬੈਠਾ ਰਹਿਣਾ, ਬੈਠਾ ਰਹਿਣਾ, ਜੋ ਮੰਗੇਗੀ ਉਹੀ ਲਿਆ ਕੇ ਦੇਵਾਂਗੇ। ਪਰ ਇਹਨੇ ਮੈਨੂੰ ਸਾਫ਼ ਸਾਫ਼ ਕਿਹਾ ਸੀ, ਕਹਿੰਦੀ ਮੈਂ ਕੈਦ ਨਹੀਂ ਰਹਿ ਸਕਦੀ। ਹਾਂ, ਤੇ ਇਹ ਕਹਿੰਦੀ ਮੈਨੂੰ ਸਲੂਨ ਤੇ ਲਵਾ ਦੇ। ਤੇ ਇਹ ਗੱਲ ਤੋਂ ਮੈਂ ਮੰਮੀ ਕੋਲ ਇਹ ਗੱਲ ਕਰੀ, ਮੰਮੀ ਕਹਿੰਦੀ ਨਹੀਂ ਲਾਉਣਾ ਨਹੀਂ ਹਜੇ, ਕਿਉਂਕਿ ਘਰਦਿਆਂ ਨੇ ਵੀ ਯਕੀਨ ਨਹੀਂ ਕੀਤਾ ਸੀ ਬਾਈ, ਇਹਦਾ ਨੇਚਰ ਹੀ ਐਵੇਂ ਦਾ ਸੀ, ਘਰਦਿਆਂ ਨੇ ਯਕੀਨ ਨਹੀਂ ਕੀਤਾ ਸੀ, ਘਰਦਿਆਂ ਨੂੰ ਐਂ ਸੀ ਵੀ ਕਿਤੇ ਬਾਹਰ ਦੀ ਬਾਹਰ ਨਾ ਭੱਜੇ।
ਅੱਛਾ।
ਆਪਦੀਆਂ ਉਪਲਬਧੀਆਂ ਸੁਣ ਕੇ ਨਾ ਮਹਿਕ, ਹੁਣ ਤੂੰ ਸੱਚੀ ਚੂਲੀ 'ਚ ਪਾਣੀ ਭਰ ਲੈ ਤੇ ਨੱਕ ਡੋਬ ਕੇ ਮਰ ਜਾ। ਤੇਰੇ ਤੇ ਇੰਨਾ ਕੁ ਵੀ ਟਰਸਟ ਨਹੀਂ ਹੈਗਾ ਵੀ ਤੈਨੂੰ ਕੋਈ ਕਿਤੇ ਰਿਸ਼ਤੇਦਾਰੀ 'ਚ ਜਾਂ ਮਤਲਬ ਸ਼ਹਿਰ ਬਾਜ਼ਾਰ ਹੀ ਭੇਜ ਦੇ। ਹੱਦ ਹੋ ਗਈ ਯਾਰ, ਹਾਲੇ ਤੂੰ ਸਾਨੂੰ ਬੋਲਣ ਨੂੰ ਮਰਦੀ ਹੈਗੀ। ਜਿਹੜੇ ਹਿਸਾਬ ਨਾਲ ਤੇਰੀਆਂ ਅਸੀਂ ਉਪਲਬਧੀਆਂ ਸੁਣ ਰਹੇ ਹਾਂ ਨਾ, ਤੇਰੀਆਂ ਤਾਂ ਸੱਤ ਪੁਸ਼ਤਾਂ ਸਾਡੀ ਇੱਕ ਪੁਸ਼ਤ ਦੇ ਜੁੱਤੀ ਦੇ ਬਰਾਬਰ ਵੀ ਹੈ ਨਹੀਂ ਭੈਣ ਜੀ, ਜਿਹੜੇ ਤੂੰ ਸਾਡੀਆਂ ਵੀਡੀਓ ਥੱਲੇ ਆ ਕੇ ਕਮੈਂਟ ਕਰਦੀ ਆ। ਅਸੀਂ ਨਹੀਂ ਤੇਰੀ ਬਰਾਬਰੀ ਕਰ ਸਕਦੇ ਭਾਈ, ਸਾਡੇ ਤੋਂ ਤਾਂ ਔਖਾ ਹਨਾ। ਤਿੰਨ ਤਿੰਨ ਵਿਆਹ ਕਰਾ ਲਏ ਯਾਰ ਤੂੰ ਐਡੀ ਛੋਟੀ ਉਮਰ 'ਚ, ਕਿਉਂਕਿ ਤੇਰੀ ਮੰਮੀ ਕਿਹੜਾ ਘੱਟ ਹੋਊਗੀ ਤੇਰੇ ਨਾਲੋਂ, ਉਹਨੇ ਵੀ ਤਾਂ ਆਪਦੇ ਟਾਈਮਾਂ 'ਚ ਬਥੇਰੇ ਰੰਗ ਲਾਏ ਹੋਣਗੇ ਹਨਾ। ਪਰ ਗੱਲ ਇਹ ਹੈ ਵੀ ਲੋਕਾਂ ਸਾਹਮਣੇ ਤਾਂ ਨਹੀਂ ਆਏ ਕਿਉਂਕਿ ਉਦੋਂ ਰੋਸਟ ਨਹੀਂ ਹੁੰਦੇ ਸੀਗੇ। ਬਾਕੀ ਇਹ ਵੀ ਹੈ, ਤੂੰ ਆਪਦੀ ਮੰਮੀ ਦੀ ਸ਼ਕਲ ਤਾਂ ਨਹੀਂ ਦਿਖਾਉਂਦੀ ਕਿਉਂਕਿ ਤੇਰੀ ਮੰਮੀ ਨੇ ਕਿਹਾ ਹੋਊਗਾ ਵੀ ਮੇਰੀ ਸ਼ਕਲ ਨਾ ਦਿਖਾ ਦੀਂ, ਮੈਨੂੰ ਸਿਆਣ ਲੈਣਗੇ ਲੋਕ ਕਿਤੇ, ਫਿਰ ਕਹਿ ਦੇ ਫਿਰ ਇਹ ਤਾਂ ਉਹੀ ਆ ਓਏ ਪਿੰਕੀ ਮੋਗੇ ਵਾਲੀ। ਹਾਂਜੀ, ਇਸ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲੂੰਗੀ ਕਿਸੇ ਹੋਰ ਵੀਡੀਓ ਨਾਲ, ਬਾਏ।